ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਤੁਹਾਨੂੰ ਸ਼ਾਇਦ ਪਤਾ ਹੋਣਾ, ਅੱਜ ਨਾ ਆਪਣੇ ਪਿੰਡ ਡੁਮੇਲੀ ਗੁਰਦੁਆਰਾ ਬਾਬਾ ਰਾਣਾ ਸਾਹਿਬ, ਉੱਥੇ ਆਪਣੇ ਛੋਟੇ ਵੀਰ ਸੁਰਿੰਦਰ ਸਿੰਘ ਨਿੱਝਰ ਜੀ ਦੀ ਯਾਦਗਾਰ ਵਿੱਚ ਸ਼੍ਰੀ ਅਖੰਡ ਪਾਠ ਆਰੰਭ ਕੀਤੇ ਸੀ 25 ਤਰੀਕ ਨੂੰ, ਤਾਂ ਅੱਜ ਭੋਗ ਪਿਆ ਹੈਗਾ। ਤਾਂ ਪਹਿਲਾਂ ਤਾਂ ਲਾਈਵ ਟੈਲੀਕਾਸਟ ਚੱਲਦਾ ਸੀਗਾ, ਤਾਂ ਫਿਰ ਕੁਛ ਗੱਲਾਂ ਹੈਗੀਆਂ, ਬਹੁਤ ਸਾਰੀਆਂ ਗੱਲਾਂ ਦਾ ਬੁਲਾਰੇ ਬੋਲ ਗਏ ਭਾਈ ਸਾਹਿਬ ਦੇ ਬਾਰੇ ਵੀ ਉਹਨੇ ਬਹੁਤ ਵੱਡਾ ਕੰਮ ਕੀਤਾ, ਨੇਕ ਕੰਮ ਕਰਦੇ ਸੀਗੇ, ਸੇਵਾ ਕਰਦੇ ਸੀ, ਮੰਦਰ ਬਣਾਏ, ਹੌਸਪੀਟਲ ਬਣਾਏ, ਆਈ ਕੈਂਪ ਲਾਏ, ਡਾਇਬੈਟਿਕ ਕੈਂਪ ਲਾਏ, ਤਾਂ ਬੇਹੱਦ ਬੇਸ਼ੁਮਾਰ ਸੇਵਾ ਕੀਤੀ। ਲੇਕਿਨ ਸਾਧ ਸੰਗਤ ਜੀ, ਮੈਂ ਇੱਕ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ ਭਈ ਇਹ ਜੇ ਕੰਮ ਹੋਏ ਤਾਂ ਕਿੱਦਾਂ ਹੋਏ, ਕਿੱਥੋਂ ਇੰਨਾ ਯਾਨੀ ਕਿ ਧਨ ਦੌਲਤ ਆਈ, ਤਾਂ ਪਿੱਛੇ ਇਸ ਚੀਜ਼ ਦੇ ਕੌਣ ਸੀਗਾ। ਸਾਧ ਸੰਗਤ ਜੀ, ਇਹ ਗੱਲ ਪਿੱਛੇ ਆਪਾਂ ਚੱਲੀਏ ਕੋਈ ਐਟਲੀਸਟ 60-70 ਸਾਲ, ਸਾਡੇ ਬਾਬਾ ਜੀ ਭਾਈ ਬੰਤਾ ਸਿੰਘ ਜੀ, ਉਹ ਮਹਾਂਪੁਰਸ਼ਾਂ ਦੀ ਸੰਗਤ ਕਰਦੇ ਹੁੰਦੇ ਸੀ। ਸੰਤ ਬਾਬਾ ਦਲੀਪ ਸਿੰਘ ਜੀ ਡੁਮੇਲੀ ਵਾਲੇ, ਤਾਂ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ। ਤਾਂ ਉਹਨਾਂ ਦੀ ਸੰਗਤ ਕਰ ਕਰਕੇ, ਕਰ ਕਰਕੇ ਸਾਡੇ ਘਰ ਸਿੱਖੀ ਆ ਗਈ। ਸਾਡੇ ਬਾਬਾ ਜੀ ਨੇ ਸਿੱਖੀ ਨੂੰ ਅਪਣਾ ਲਿਆ, ਤਾਂ ਸਾਡੇ ਘਰ ਸਿੱਖੀ ਸਾਰੇ, ਮੇਰੇ ਡੈਡ ਪੰਜ ਭਰਾ ਸੀ, ਪੰਜਾਂ ਭਰਾਵਾਂ ਨੇ ਇਹ ਸਿੱਖੀ ਕਬੂਲ ਕਰ ਲਈ ਵੀ ਬਹੁਤ ਚੰਗੀ ਚੀਜ਼ ਆ, ਅਸੀਂ ਇਸ ਲਾਈਨ 'ਚ ਰਹਿਣਾ। ਤੇ ਸਾਧ ਸੰਗਤ ਜੀ, ਫਿਰ ਇਸੇ ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਨਾਲ ਸਿੱਖੀ ਮਿਲੀ ਘਰ ਦੇ ਵਿੱਚ। ਤਾਂ ਫਿਰ 1960 ਵਿੱਚ ਸਾਡੇ ਚਾਚਾ ਜੀ ਇੰਗਲੈਂਡ ਗਏ, ਸਰਵਣ ਸਿੰਘ ਜੀ ਇੰਗਲੈਂਡ ਗਏ, ਤਾਂ 1961 'ਚ ਸਾਡੇ ਡੈਡ ਇੰਗਲੈਂਡ ਆ ਗਏ। ਤਾਂ ਫਿਰ 72 'ਚ ਸਾਡੇ ਚਾਚਾ ਜੀ ਬਲਬੀਰ ਸਿੰਘ ਗਏ ਕੈਨੇਡਾ। ਤਾਂ ਫਿਰ ਸਾਡੇ ਛੋਟੇ ਚਾਚਾ ਜੀ, ਗਬਲੇ ਚਾਚਾ ਜੀ ਪ੍ਰਗਟ ਸਿੰਘ ਵੀ ਇੰਗਲੈਂਡ ਪਹੁੰਚ ਗਏ, ਸੌਰੀ, ਕੈਨੇਡਾ ਪਹੁੰਚ ਗਏ। ਮਤਲਬ ਕਿ ਮਹਾਰਾਜ ਦਾ ਲੜ ਲੱਗੇ ਤਾਂ ਸਾਨੂੰ ਇੰਨੇ ਫਾਇਦੇ ਹੋਏ। ਤਾਂ ਫਿਰ ਆਪੋ ਆਪਣੇ ਸਾਰੇ ਕੰਮ ਕਰਦੇ ਸੀ, ਜਦੋਂ ਉੱਥੇ ਵੀ ਕਰਦੇ ਸੀ, ਇੰਗਲੈਂਡ ਵੀ ਕਰਦੇ ਸੀ। ਫਿਰ ਸੋਚਿਆ ਅਸੀਂ ਬਿਜ਼ਨਸ ਖੋਲ੍ਹੀਏ। ਬਿਜ਼ਨਸ ਖੋਲ੍ਹਿਆ, ਅੱਛਾ ਖਾਸਾ ਚੱਲਦਾ ਸੀਗਾ। ਤਾਂ ਫਿਰ ਜੋ ਸਾਡੇ ਨਸੀਬ ਚੰਗੇ ਸੀਗੇ, ਸਾਨੂੰ ਬਾਬਾ ਜੀ ਦਰਸ਼ਨ ਸਿੰਘ ਜੀ ਕੁਲੀ ਵਾਲੇ ਅੰਮ੍ਰਿਤਸਰ ਤੋਂ, ਉਹਨਾਂ ਦੇ ਅਸੀਂ ਸ਼ਰਧਾਲੂ ਹੋ ਗਏ, ਸਾਨੂੰ ਉਹ ਮਿਲੇ ਚਾਚਾ ਜੀ ਪ੍ਰਗਟ ਸਿੰਘ ਦੇ ਥਰੂ। ਚਾਚਾ ਜੀ ਪ੍ਰਗਟ ਸਿੰਘ ਹਰੇਕ ਸਮਰ ਨੂੰ, ਗਰਮੀਆਂ ਨੂੰ ਇੰਗਲੈਂਡ ਆਉਂਦੇ ਹੁੰਦੇ ਸੀ, ਤਾਂ ਬਾਬਾ ਜੀ ਨੇ ਇੱਥੋਂ ਜਾਣਾ, ਤਾਂ ਚਾਚਾ ਜੀ ਨੇ ਬਾਬਾ ਜੀ ਨੂੰ ਲੈ ਕੇ ਕੈਨੇਡਾ ਜਾਣਾ। ਤਾਂ ਚਾਚਾ ਜੀ ਉਹਨੇ ਕਹਿਣਾ ਉੱਥੇ ਮਹਾਂਪੁਰਸ਼ ਆਏ, ਉਹਨੇ ਸਾਡੇ ਕੋਲ ਪਹਿਲਾਂ ਆਉਣਾ, ਉਹਨੇ ਕਹਿਣਾ ਮਹਾਂਪੁਰਸ਼ ਆਏ ਹੋਏ ਆ, ਮੈਨੂੰ ਉੱਥੇ ਲੈ ਜਾਓ ਜਾਂ ਛੱਡ ਦਿਓ। ਅਸੀਂ ਛੱਡ ਆਉਣਾ। 2 ਸਾਲ ਇੱਦਾਂ, 2 ਸਾਲ ਇੱਦਾਂ ਹੁੰਦੀ ਰਹੀ। ਤਾਂ ਤੀਏ ਸਾਲ ਚਾਚਾ ਜੀ ਕਹਿੰਦੇ, "ਤੁਸੀਂ ਵੀ ਆ ਜਾਓ, ਦਰਸ਼ਨ ਕਰ ਲਓ।" ਮੈਂ ਕਿਹਾ ਵੀ ਮੈਂ ਤਾਂ ਚਾਚਾ ਜੀ ਫੁੱਟਬਾਲ ਜਾਣਾ, ਫੁੱਟਬਾਲ ਖੇਡਦੇ ਪ੍ਰੈਕਟਿਸ ਕਰਨ ਜਾਣਾ।
ਤਾਂ ਜਿੰਦਰ ਕਹਿੰਦੀ ਮੇਰੇ ਘਰ ਵਾਲੇ ਕਿ ਤੁਸੀਂ ਚੱਲ ਜਾਓ। ਹੁਣ ਦੇਖਿਓ ਸਾਧ ਸੰਗਤ ਜੀ, ਜੋ ਹੋਇਆ, ਉਹਦੇ ਮਨ 'ਚ ਸਵਾਲ ਸੀਗਾ ਮੇਰੀ ਵਾਈਫ ਦੇ, ਰਜਿੰਦਰ ਜੀ ਦੇ। ਉਹ ਸਵਾਲ ਸੀ ਭਈ ਦੇਖੀਏ ਬਾਬਾ ਜੀ ਕਿੱਦਾਂ ਦੇ ਬਾਬਾ ਜੀ ਆ, ਕੀ ਕਹਿੰਦੇ ਆ, ਜਾਂ ਕਿੰਨੀ ਕਰਨੀ ਵਾਲੇ ਆ, ਜੋ ਵੀ ਸੀਗਾ ਨਾ। ਤਾਂ ਜਦੋਂ ਜੀ ਅੰਦਰ ਜਾ ਕੇ ਨਾ ਫਤਿਹ ਬੁਲਾਈ, ਬਾਬਾ ਜੀ ਕਹਿੰਦੇ ਫਤਿਹ ਬੁਲਾਓ, ਮੱਥਾ ਨਹੀਂ ਟੇਕਣਾ, ਨਾ ਮੈਨੂੰ ਪੈਸਾ ਦੇਣਾ, ਬਸ ਫਤਿਹ ਬੁਲਾਓ ਗੁਰੂ ਦੀ, ਤਾਂ ਬਸ ਆਪਣੀ ਕਥਾ ਸੁਣੋ, ਮਹਾਰਾਜ ਦੇ ਵਿਚਾਰ ਸੁਣੋ। ਤਾਂ ਜਦੋਂ ਅੰਦਰ ਜਾ ਕੇ ਫਤਿਹ ਬੁਲਾ ਕੇ ਬੈਠੇ ਤਾਂ ਬਾਬਾ ਜੀ ਕਹਿੰਦੇ ਅੱਜ ਤਾਂ ਨਵੀਂ ਸੰਗਤ ਆਈ ਆ ਸਵਾਲੀ ਬਣ ਕੇ। ਉਹਨਾਂ ਦੇ ਮਨ 'ਚ ਪਤਾ ਨਹੀਂ ਵੀ ਬਾਬਾ ਕੌਣ ਹੋਣਾ, ਕਿੱਦਾਂ ਦਾ ਹੋਣਾ। ਮੇਰੀ ਵਾਈਫ ਸਮਝ ਗਈ। ਉਦੋਂ ਤੋਂ ਜੀ ਉਹ ਫਿਰ ਬਾਬਾ ਜੀ ਨੂੰ ਨੇ ਅਪਣਾ ਲਿਆ ਵੀ ਇਹ ਮੇਰੇ ਗੁਰੂ ਆ ਬਾਬਾ ਜੀ। ਬਸ ਫਿਰ ਉਹ ਜਾਣ ਲੱਗ ਪਏ ਚਾਚਾ ਜੀ ਨਾਲ, ਮੈਂ ਵੀ ਜਾਣ ਲੱਗ ਪਿਆ, ਮੈਂ ਕਦੇ ਕਦੇ, ਮੇਰੀ ਮੰਮੀ ਜਾਣ ਲੱਗ ਪਈ, ਸਾਡੀ ਸਿਸਟਰ ਜਾਣ ਲੱਗ ਪਈ। ਅਸੀਂ ਫਿਰ ਬਾਬਾ ਜੀ ਦੇ ਸੰਗੀ ਹੋ ਗਏ। ਬਾਬਾ ਜੀ ਸੰਗੀ ਹੋਏ, ਬਸ ਸਾਡਾ ਕੰਮ ਵੀ ਵਧਣ ਲੱਗ ਪਿਆ। ਤਾਂ ਫਿਰ ਇੱਕ ਦਿਨ ਅਸੀਂ ਬੈਠੇ ਬਾਬਾ ਜੀ ਦਰਬਾਰ ਦੇ ਵਿੱਚ, ਤਾਂ ਬਾਬਾ ਜੀ ਕਹਿੰਦੇ ਸੰਗਤ ਜੀ, ਆਪਾਂ ਜਿੱਥੇ ਆਪਣੀ ਕੁਟੀਆ ਆ ਉੱਥੇ ਲੰਗਰ ਹਾਲ ਬਣਾਉਣਾ। ਅੱਜ ਪਹਿਲੀ ਵਾਰੀ ਮੈਂ ਤੁਹਾਨੂੰ ਕਹਿੰਦਾ ਵੀ ਆਪਾਂ ਮਾਇਆ ਇਕੱਠੀ ਕਰਨੀ ਆ ਲੰਗਰ ਹਾਲ ਵਾਸਤੇ। ਤਾਂ ਮੈਂ ਤਾਂ ਮੇਰੇ ਭਰਾ ਨੇ, ਸੁਰਿੰਦਰ ਸਿੰਘ ਛੋਟਾ ਵਿਚਾਰਾ, ਹੁਣ ਤਾਂ ਮਹਾਰਾਜ ਦੇ ਨਿਵਾਸ ਉਹਨੂੰ ਮਿਲ ਗਿਆ, ਹੁਣ ਕਿ ਉੱਥੇ ਚਲ ਗਿਆ। ਤਾਂ ਅਸੀਂ ਸਲਾਹ ਕਰਕੇ ਅਸੀਂ ਕਿਹਾ ਜੀ ਅਸੀਂ 10,000 ਪਾਉਂਡ ਦਿੰਦੇ ਹਾਂ। ਤਾਂ ਬਾਬਾ ਜੀ ਕਹਿੰਦੇ ਭਈ ਇਹ ਕਿੰਨੀਆਂ ਬੀਹਾਂ ਹੋ ਗਈਆਂ? ਉੱਥੇ ਅੰਕਲ ਗਿੱਲ ਸੀਗਾ, ਉਹ ਕਹਿੰਦਾ ਬਾਬਾ ਜੀ ਇਹ ਤਾਂ ਬਹੁਤ ਬੀਹਾਂ ਆ, ਬਹੁਤ ਬੀਹਾਂ ਆ ਇਹ ਤਾਂ। ਬਾਬਾ ਜੀ ਕਹਿੰਦੇ ਫਿਰ ਬੁਲਾਓ ਫਤਿਹ। ਫਿਰ ਫਤਿਹ ਬੁਲਾਈ ਤਾਂ ਮੈਂ ਫਿਰ ਚਲੇ ਗਿਆ ਛਿੰਦਾ ਬਾਬਾ ਜੀ, ਸੁਰਿੰਦਰ ਸਿੰਘ ਬਾਬਾ ਜੀ ਦੇ ਨਾਲ ਹੀ ਹੁੰਦਾ ਸੀਗਾ। ਅਸੀਂ ਕੋਈ ਟੈਂਡਰ ਜੋਬ ਦਾ ਭਰਿਆ ਸੀ ਕੰਮ ਦਾ, ਉਹ ਸਾਨੂੰ ਟੈਂਡਰ ਮਿਲ ਨਹੀਂ ਰਿਹਾ ਸੀਗਾ। ਮੈਂ ਫਿਰ ਚਲੇ ਗਿਆ ਤਾਂ 20 ਕੁ ਮਿੰਟ ਹੀ ਬਾਅਦ ਸੁਰਿੰਦਰ ਦਾ ਮੈਨੂੰ ਫੋਨ ਆ ਗਿਆ, ਕਹਿੰਦਾ ਆਪਾਂ ਉਹ ਟੈਂਡਰ ਭਰਿਆ ਸੀਗਾ, ਉਹ ਆਪਾਂ ਨੂੰ ਮਿਲ ਗਿਆ। ਔਰ ਸਾਧ ਸੰਗਤ ਜੀ ਦੇਖੋ, ਅਰੇ ਹੁਣੇ ਆਪਾਂ ਬਾਬਾ ਜੀ ਨੂੰ ਕਿਹਾ ਵੀ ਅਸੀਂ ਇੰਨੀ ਸੇਵਾ ਕਰ ਸਕਦੇ ਹਾਂ, ਉਹ ਸੇਵਾ ਕਰਤੀ, ਨਾਲੇ ਬਾਬਾ ਜੀ ਨੇ ਬੱਲੇ ਬੱਲੇ ਮੌਜਾਂ ਲਾਤੀਆਂ। ਇਹ ਸੀ ਬਾਬਾ ਜੀ, ਬਹੁਤ ਪਹੁੰਚੇ ਹੋਏ ਸੀ ਆਪਣੇ ਬਾਬਾ ਜੀ। ਤਾਂ ਫਿਰ ਤਾਂ ਬਸ ਮੌਜਾਂ ਹੀ ਮੌਜਾਂ ਸੀ ਸਾਧ ਸੰਗਤ ਜੀ।
ਸਰ, ਸੁਰਿੰਦਰ ਸਿੰਘ ਦੀ ਡੈਥ ਹੋਣ ਦਾ ਕੀ ਕਾਰਨ, ਕੀ ਹੋਇਆ ਸੀ ਉਹਨਾਂ ਨੂੰ?
ਭਾਜੀ ਕਾਰਨ ਤਾਂ ਹੁਣ ਜੇ ਮੈਂ ਜਾਵਾਂ ਡੀਪਲੀ ਫਿਰ ਤਾਂ ਬਹੁਤ ਲੰਬਾ ਟਾਈਮ ਲੱਗ ਜਾਣਾ। ਇੱਦਾਂ ਕਰੋ ਵੀ ਉਹਨੂੰ ਕੋਈ ਐਸੀ ਗੱਲ ਹੋ ਗਈ ਸੀਗੀ, ਉਹਨੂੰ ਆਰਾਮ ਨਹੀਂ ਆਇਆ।
ਹਾਂਜੀ।
700-800 ਤੋਂ ਕੁਛ ਸ਼ਿਕਾਇਤ ਸੀਗੀ, ਤਾਂ ਉਹਦਾ ਜਿਹੜੇ ਇਲਾਜ ਕਰਾਉਣ ਲੱਗੇ ਉਸ ਲਈ ਲੇਟ ਹੋਇਆ ਸੀ, ਉਹ ਫਿਰ ਫੈਲਦੀ ਫੈਲਦੀ ਫੈਲ ਗਈ, ਉਹਨੂੰ ਕਹਿੰਦੇ ਲਾਈਮ ਡਿਜ਼ੀਜ਼। ਠੀਕ ਹੈ ਜੀ। ਫਿਰ ਉਹ ਐਸਾ ਚੱਕਰ ਚੱਲਿਆ, ਫਿਰ ਬਹੁਤ ਇਲਾਜ ਕਰਾਇਆ, ਫਿਰ ਅਖੀਰ 'ਤੇ ਆ ਕੇ ਉਹ ਸਾਰੇ ਸਰੀਰ 'ਚ ਫੈਲ ਗਈ ਸੀਗੀ। ਤਾਂ ਫਿਰ ਉਹ ਫਿਰ ਹਾਂਜੀ, ਮਹਾਰਾਜ ਨੂੰ ਪਿਆਰੇ ਹੋ ਗਏ 20 ਦਸੰਬਰ ਨੂੰ।
ਮਹਾਰਾਜ ਨੂੰ ਗੁਰੂ ਪਿਆਰੇ ਹੋ ਗਏ। ਠੀਕ ਹੈ ਜੀ।
ਤਾਂ ਸਾਨੂੰ ਬਹੁਤ ਘਾਟ ਆ ਸਾਰੇ, ਸਾਨੂੰ ਤਾਂ ਘਾਟ ਹੋਣੀ ਆ, ਸਾਡਾ ਪਰਿਵਾਰ ਆ, ਲੇਕਿਨ ਪੰਜਾਬ ਨੂੰ, ਸਾਰੇ ਇੰਡੀਆ ਨੂੰ ਉਹਨੇ ਘਾਟ ਹੋਣੀ ਆ, ਜਿੰਨੇ ਕਾਰਜ ਉਹਨੇ ਕੀਤੇ ਹੈਗੇ ਆ। ਉਹ ਚੰਗੇ ਨਹੀਂ ਲੱਗਦੇ ਉਹ ਤਾਂ।
ਜਿੱਦਾਂ ਕਿ ਦੱਸਦੇ ਸੀਗੇ, ਜਿੱਦਾਂ ਕਿ ਦੱਸਦੇ ਸੀਗੇ ਬੁਲਾਰੇ ਵੀ ਪਿੰਡ ਦੇ ਵਿੱਚ ਬਹੁਤ ਸੇਵਾ ਕੀਤੀ ਉਹਨੇ।
ਪਿੰਡ ਤੱਕ ਪਾਸੇ ਜੀ ਤੁਸੀਂ ਕੋਈ ਥੈਂ ਕੋਈ ਛੱਡਿਆ ਨਹੀਂ।
ਠੀਕ ਹੈ, ਯਾਨੀ ਕਿ ਸੇਵਾ 'ਚ ਕਾਫੀ ਮਸਤ ਸੀਗੇ।
ਬਹੁਤ ਜ਼ਿਆਦਾ ਜੀ, ਬਸ ਉਹ ਸੀਗਾ ਸੇਵਾ ਨਾਲ ਸੀਗਾ, ਬਸ ਜਿੱਥੇ ਵੀ ਜਾਣਾ ਕਿਸੇ ਨੇ ਕਹਿਣਾ ਪਿਆ ਭਾਜੀ ਕਰਨੇ ਔਖਾ, ਚੁੱਪ ਠੀਕ ਹੈ ਕਰੋ।
ਹਰ ਇੱਕ ਦੀ ਸਮੱਸਿਆ ਸੁਣਦੇ ਸੀ।
ਬਹੁਤ ਜੀ।
ਠੀਕ ਹੈ ਜੀ।
ਹਾਂਜੀ, ਆਪਾਂ ਇਕੱਠਿਆਂ ਸਾਰੇ ਸ਼ੁਰੂ ਕੀਤਾ ਸੀ। ਤਾਂ ਉਹ ਵੀ ਤੁਹਾਨੂੰ ਇੱਕ ਗੱਲ ਦੱਸਦਾ ਹੋਇਆ ਕਿ ਜਦੋਂ ਇੱਕ ਵਾਰ ਮੈਂ ਵੀ ਇੰਡੀਆ ਆਇਆ ਸੀਗਾ ਤਾਂ ਮੈਨੂੰ ਸਾਡੇ ਪਿੰਡ ਕਾਲਜ ਆ, ਉਹਨੇ ਮੈਨੂੰ ਸੱਦਿਆ, ਚਾਹ ਪਾਣੀ ਪਿਲਾਇਆ, ਤਾਂ ਉਹਨੇ ਫਿਰ ਮੇਰੇ ਕੋਲ ਬੇਨਤੀ ਕੀਤੀ, ਕਹਿੰਦੇ ਵੀ ਅਸੀਂ ਬੱਸ ਲੈਣੀ ਆ।
ਜੀ ਸਰ। ਜੀ ਸਰ।
ਤਾਂ ਮੈਂ ਕਿਹਾ ਵੀ ਠੀਕ ਹੈ, ਮੈਂ ਕਿਹਾ ਅਸੀਂ 2 ਲੱਖ ਦੇ ਦਿੰਦੇ ਹਾਂ।
ਠੀਕ ਹੈ ਜੀ।
ਸ਼ੁਰੂ ਕਰ ਦਿੰਦੇ ਤੁਹਾਡੀ ਢਾਲ, ਫਿਰ ਬਾਕੀ ਤੁਸੀਂ ਆਪ ਕਰ ਲੈਣਾ ਹਨਾ। ਤਾਂ ਫਿਰ ਉਹ ਸੁਰਿੰਦਰ ਸਿੰਘ ਵੀ ਪਹਿਲਾਂ ਇੱਥੇ ਸੇਵਾ ਕਰਦਾ ਸੀ। ਮੈਂ ਕਿਹਾ ਠੀਕ ਹੈ ਵੀ ਮੈਨੂੰ ਬੁਲਾਇਆ, ਮੈਂ ਵੀ ਇਹਨਾਂ ਨੂੰ ਕਹਿ ਜਾਂਦਾ।